BJP ਤੋਂ ਕਿਹੜੇ ਇਨਸਾਫ ਦੀ ਗੱਲ ਕਰਦੇ ਹੋ? ਮਨੀਪੁਰ ਚ ਬੀਬੀਆਂ ਨੂੰ ਨੰਗਾ ਦੌੜਾਇਆ ਇਹਨਾਂ ਨੇ। ਤੁਹਾਨੂੰ ਤਾਂ ਪਤਾ ਹੈ, ਵੱਡੇ ਪੱਤਰਕਾਰ ਹੋ। ਮਨੀਪੁਰ ਚ ਬੀਬੀਆਂ ਨੂੰ ਨੰਗਾ ਦੌੜਾਇਆ। ਗੁਜਰਾਤ ਚ ਦੰ/ਗੇ ਕਰਾ ਕੇ ਈਸਾਈ ਡਾਕਟਰ, ਉਹਦੀ ਪਤਨੀ, ਉਹਦੇ ਬੱਚਿਆਂ ਨੂੰ ਜਿਉਂਦਾ ਸਾੜਿਆ। ਬੀਬੀ ਬਿਲਕਿਸ ਬਾਨੋ, ਕਿੰਨੇ ਕਿੰਨੇ ਕੇਸ ਦੱਸਾਂ। ਹੁਣ ਪਿਛਲੇ ਦਿਨੀਂ ਹਰਿਆਣੇ 'ਚ ਉਹਨਾਂ ਦੀ ਮਸਜਿਦ ਤੇ ਝੰਡਾ ਲਾ ਕੇ ਦੰਦਨਾਉਂਦੇ ਰਹੇ। ਇਹਨਾਂ ਤੋਂ ਆਸ ਕਰਦੇ ਹੋ? ਸਾਡਾ ਜਦੋਂ ਅਕਾਲ ਤਖਤ ਸਾਹਿਬ ਡਿੱਗ ਗਿਆ, ਇਹੀ ਅਡਵਾਣੀ ਲੋਕ ਸਭਾ 'ਚ ਕੀ ਕਹਿੰਦਾ ਹੈ ਕਿ ਤੂੰ ਸਾਡੀ ਦੁਰਗਾ ਹੈ, ਤੂੰ ਸਾਡੀ ਭਵਾਨੀ ਹੈ, ਜਿਹੜਾ ਕੰਮ ਤੂੰ ਅੱਜ ਕੀਤਾ 6 ਮਹੀਨੇ ਪਹਿਲਾਂ ਕਰਦੀ। ਫਿਰ ਇਹਨੇ ਆਪਦੀ ਕਿਤਾਬ ਲਿਖੀ ਮਾਈ ਕੰਟਰੀ ਮਾਈ ਲਾਈਫ, ਉਹਦੇ 'ਚ ਕਹਿੰਦਾ ਕਿ ਇੰਦਰਾ ਗਾਂਧੀ ਤਾਂ ਜੱਕੋ ਤੱਕੀ ਕਰਦੀ ਸੀ, ਅਸੀਂ ਉਹਨੂੰ ਮਤਲਬ ਕਹਿ ਕਹਿ ਕੇ ਕਰਾਇਆ।
ਅਸੀਂ ਕਹਿ ਕੇ
ਅਸੀਂ ਇਹਨਾਂ ਤੋਂ ਕਿਉਂ ਆਸ ਕਰਾਂਗੇ? ਨਾਲੇ ਸਾਡੇ ਇਹਨਾਂ ਨਾਲ ਮਤਲਬ ਹੈ ਕੀ? ਜਿਹੜੇ ਬੰਦੇ ਨਾਲ ਇਹ ਹੈਗੇ ਮੁਤੱਸਬੀ ਸੋਚ ਵਾਲੇ, ਇਹ ਕਹਿੰਦੇ ਹਿੰਦੀ ਹਿੰਦੁਸਤਾਨ। ਜਿਹੜੇ ਬੰਦੇ ਅਕਿਰਤ ਘਣ ਭੁੱਲ ਗਏ ਵੀ ਅਸੀਂ ਇਹਨਾਂ ਨੂੰ ਦੇਸ਼ ਆਜ਼ਾਦ ਕਰਾ ਕੇ ਦਿੱਤਾ ਹੈ। ਜਿਹੜੇ ਬੰਦੇ ਕਿਰਤ ਘਣ ਭੁੱਲ ਗਏ ਕਿ ਮੁਸਲਮਾਨਾਂ ਦੀਆਂ ਧੀਆਂ ਸਾਡੀਆਂ ਧੀਆਂ ਨਹੀਂ, ਸਾਡਾ ਅਕੀਦਾ ਕੀ ਹੈ? ਐਂ ਦੱਸੋ, ਜਦੋਂ ਆ ਹੁਣ 350 ਸਾਲਾ ਗੁਰੂ ਤੇਗ ਬਹਾਦਰ ਜੀ ਦਾ ਆ ਰਿਹਾ ਹੈ, ਜਦੋਂ ਮੁਗਲ ਹਕੂਮਤ ਇਹਨਾਂ ਦੇ ਜਨੇਊ ਉਤਾਰ ਕੇ ਰੋਟੀ ਖਾਂਦੀ ਸੀ, 1.25 ਮਣ ਜਨੇਊ ਡੇਲੀ ਉਤਾਰ ਕੇ ਉਹ ਭੋਜਨ ਛਕਦੇ ਸੀ। ਇੱਕ ਜਨੇਊ ਦਾ ਵਜ਼ਨ 5-4 ਗ੍ਰਾਮ ਹੁੰਦਾ ਹੈ। ਤੇ ਗੁਰੂ ਸਾਹਿਬ ਨੇ ਕੁਰਬਾਨੀ ਕੀਤੀ। ਇਹਨਾਂ ਕਿਰਤ ਘਣਾਂ ਨੇ ਕੀ ਕੀਤਾ? ਜਿਹੜੀ ਸੀਸਗੰਜ ਸਾਡੀ ਸੰਗਤ ਜਾਂਦੀ ਸੀ ਨਾ, ਉਹਨਾਂ ਦੇ 8-8 ਲੱਖ ਦੇ ਵੀ ਚਲਾਨ ਕੱਟੇ ਆ। ਆਹ ਸਾਡੇ ਸਾਲ 2 ਸਾਲ ਪੁਰਾਣੀ ਗੱਲ ਹੀ ਹੈ। ਇਹਨਾਂ ਦੇ ਤਾਂ ਜੋ ਕੁਝ ਹੁੰਦਾ ਸਭ ਕੁਝ ਕਰਦੇ ਆ ਇਹ।